ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਉਹ ਗਾਇਕ ਜਸਬੀਰ ਜੱਸੀ ਵਾਲੇ ਟੌਪਿਕ ਤੇ ਗੱਲ ਕੀਤੀ ਵੀ ਪਤਿਤ ਬੰਦਾ ਕੀਰਤਨ ਨਹੀਂ ਕਰ ਸਕਦਾ। ਇਹਦੇ 'ਚ ਦੋ ਰਾਏ ਕੀ ਆ? ਗਲਤ ਕੀ ਆਖਿਆ? ਜਿਹੜੀ ਮਰਿਆਦਾ ਉਹ ਜਥੇਦਾਰ ਅਕਾਲ ਤਖ਼ਤ ਸਾਹਿਬ ਨੇ ਨਹੀਂ ਬਣਾਈ, ਉਹਨੂੰ ਬਣੀ ਨੂੰ ਤੇ 100 ਸਾਲ ਹੋ ਚੱਲਿਆ। ਉਦੋਂ ਵਾਲਿਆਂ ਨੇ ਬਣਾਈ ਹੋਊ, ਕਿੰਨੀ ਸੋਚ ਸਮਝ ਕੇ ਬਣਾਈ ਹੋਊਗੀ। ਫਿਰ ਸਵਾਦ ਵਾਲੀ ਗੱਲ ਵੇਖੋ, ਹੁਣ ਉਹ ਜਿਹੜੇ ਗਾਇਕ ਦਾ ਨਾਂ ਲਿਆ ਗਿਆ ਜਸਬੀਰ ਜੱਸੀ ਦਾ, ਉਹਨੇ ਇੱਕ ਮਾੜਾ ਕਮੈਂਟ ਨਹੀਂ ਕੀਤਾ ਇਹਦੇ ਉੱਤੇ। ਉਹਨੇ ਹੱਥ ਜੋੜ ਕੇ ਆਖਿਆ, ਕੋਈ ਗੱਲ ਨਹੀਂ, ਮੈਨੂੰ ਪਰਵਾਹ ਨਹੀਂ। ਕਿਉਂ? ਕਿਉਂਕਿ ਉਹਨੇ ਪੜ੍ਹੀ ਆ ਮਰਿਆਦਾ। ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਦਾ ਬਿਆਨ ਆਇਆ, ਕੋਈ ਵਾਧੂ ਗੱਲ ਕੀਤੀ ਉਹਨਾਂ ਨੇ ਉਹਦੇ ਉੱਤੇ? ਉਹਨਾਂ ਆਖਿਆ, ਜੀ ਮੇਰੀ ਗਲਤੀ, ਮੈਂ ਹੀ ਉਹਨੂੰ ਆਖਿਆ ਸੀ ਪੜ੍ਹ, ਮੈਂ ਮਾਫੀ ਮੰਗਦਾ, ਕਿਉਂਕਿ ਉਹਨਾਂ ਮਰਿਆਦਾ ਪੜ੍ਹੀ ਆ। ਤੇ ਜਿਹਨੇ ਮਰਿਆਦਾ ਦਾ ਇੱਕ ਪੰਨਾ ਵੀ ਨਹੀਂ ਥੱਲ ਕੇ ਵੇਖਿਆ, ਉਹ ਫੇਸਬੁੱਕ ਤੇ ਲੰਮੇ ਲੰਮੇ ਲੈਕਚਰ ਲਿਖਣ ਡਿਆ ਜੀ, ਘਾਣ ਕਰ ਦਿਓ। ਸਾਡਾ ਮੁੱਖ ਮੰਤਰੀ ਕਹਿੰਦਾ ਮੋਨਿਆਂ ਕੋਲੋਂ ਗੋਲਕ 'ਚ ਪੈਸੇ ਹੀ ਨਾ ਪਵਾਇਆ ਕਰੋ। ਕਿੱਡਾ ਬੇਹੂਦਾ ਬਿਆਨ ਆ। ਬੰਦਾ ਜਿਹੜੀ ਕੁਰਸੀ ਤੇ ਬੈਠਾ ਹੋਵੇ, ਉਹਨੂੰ ਸਟੈਂਡਰਡ ਦੇ ਹਿਸਾਬ ਨਾਲ ਗੱਲ ਕਰਨੀ ਚਾਹੀਦੀ ਆ। ਉਹਦਾ ਉਸ ਚੀਜ਼ ਨਾਲ ਕੋਈ ਮਕਸਦ ਬਣਦਾ? ਉਸ ਚੀਜ਼ ਨਾਲ ਉਹਦਾ ਕੋਈ ਮਤਲਬ ਬਣਦਾ? ਜਦੋਂ ਗੁਰੂ ਨੇ ਕਹਿ ਦਿੱਤਾ ਕਿ ਜਿਹੜੀ ਗੱਲ ਹੈ ਉਹ ਐਦਾਂ ਹੈ ਵੀ ਜਦੋਂ ਮੈਂ ਖਾਲਸੇ ਦੀ ਸਾਜਨਾ ਕੀਤੀ, ਸਾਬਤ ਸੂਰਤ ਹੋਣਾ ਜ਼ਰੂਰੀ ਆ। ਤੁਹਾਡੇ 'ਚ ਜਿੰਨੇ ਵੀ ਬੈਠੇ, ਹੋਣਾ ਜ਼ਰੂਰੀ ਆ। ਕੋਈ ਅੱਜ ਹੋ ਜੇ, ਕੋਈ ਕੱਲ੍ਹ ਹੋ ਜੇ, ਕੋਈ ਪਰਸੋਂ ਹੋ ਜੇ। ਹੁਣ ਇੱਕ ਸ਼ਬਦ ਤੁਰਿਆ, ਇਹਦੇ ਵਿੱਚ ਹੀ ਆ, ਪ੍ਰਸੰਗ 'ਚ ਹੀ ਆ, ਫਲਾਣਾ ਜੀ ਸਹਿਜਧਾਰੀ ਆ, ਇਦਾਂ ਕਹਿੰਦੇ ਆਪਾਂ। ਸਹਿਜਧਾਰੀ ਸ਼ਬਦ ਕਿਹਦੇ ਲਈ ਆ? ਸਿੱਖਾਂ ਦੇ ਬੱਚਿਆਂ ਲਈ ਸਹਿਜਧਾਰੀ ਸ਼ਬਦ ਨਹੀਂ ਹੈਗਾ। ਸਹਿਜਧਾਰੀ ਸ਼ਬਦ ਹੈ ਜੇ ਕੋਈ ਹਿੰਦੂ ਭਰਾ ਸਿੱਖ ਬਣ ਰਿਹਾ ਨਾ ਹੌਲੀ ਹੌਲੀ, ਉਹਦੇ ਵਾਸਤੇ ਆ ਵੀ ਦੂਜੀ ਕਮਿਊਨਿਟੀ ਚੋਂ ਸਿੱਖ ਬਣ ਰਿਹਾ ਵਾ, ਹਿੰਦੂਆਂ ਦਾ ਮੁੰਡਾ, ਉਹਦੇ ਲਈ ਆ ਵੀ ਸਹਿਜਧਾਰੀ, ਉਹਨੇ ਕੇਸ ਨਹੀਂ ਅਜੇ ਰੱਖੇ, ਹੌਲੀ ਹੌਲੀ ਆ ਰਿਹਾ। ਕੋਈ ਮੁਸਲਮਾਨ ਭਰਾ ਸਿੱਖੀ ਵੱਲ ਨੂੰ ਆ ਰਿਹਾ ਹੈ, ਉਹਨੂੰ ਸਾਲ 6 ਮਹੀਨੇ ਕੇਸ ਰੱਖਦਿਆਂ ਲੱਗ ਜਾਣੇ। ਇਹ ਸਹਿਜਧਾਰੀ ਸ਼ਬਦ ਉਹਦੇ ਲਈ ਆ। ਤੇ ਸਾਡੇ ਜਿਹਦਾ ਦਾਦਾ ਅੰਮ੍ਰਿਤਧਾਰੀ, ਜਿਹਦਾ ਪਿਓ ਅੰਮ੍ਰਿਤਧਾਰੀ, ਗਾਂਹ ਮੁੰਡੇ ਨੇ ਕੇਸ ਨਹੀਂ ਰੱਖੇ ਤੇ ਅਸੀਂ ਜੀ ਸਹਿਜਧਾਰੀ ਹੁੰਨੇ। ਤੂੰ ਕਿਹੜੇ ਬੰਨਿਓਂ ਸਹਿਜ? ਤੂੰ ਮਰਿਆਦਾ ਵਿੱਚ ਪਤਿਤ ਲਿਖਿਆ, ਪਤਿਤ। ਤੂੰ ਮੰਨ ਵੀ ਮੈਂ ਪਿਓ ਦਾਦੇ ਦੀ ਦਾਤ ਨਹੀਂ ਸਾਂਭੀ, ਮੈਂ ਭਟਕ ਗਿਆ ਵਾਂ। ਅਰਦਾਸ ਕਰ, ਗੁਰੂ ਕਿਰਪਾ ਕਰੂਗਾ, ਤੂੰ ਵੀ ਸਾਡਾ ਭਰਾ ਵਾਂ, ਆਵੇਂਗਾ ਇੱਕ ਦਿਨ, ਅੱਜ ਆ ਜਾਏਗਾ, ਚੌਵਾਂ ਦਿਨਾਂ ਨੂੰ ਆ ਜਾਏਗਾ। ਮਾੜਾ ਥੋੜ੍ਹਾ ਸਾਡੇ ਲਈ ਕੋਈ, ਕੋਈ ਨਹੀਂ ਮਾੜਾ। ਜਿਹਨੇ ਕੇਸ ਰੱਖੇ ਆ, ਜਿਨ੍ਹਾਂ ਨੇ ਨਹੀਂ ਰੱਖੇ, ਸਾਡੇ ਕਿਰਪਾਨਾਂ ਵਾਲਿਆਂ ਨਾਲੋਂ ਵੱਧ ਸਿੱਖੀ ਲਈ ਫਿਰਦੇ ਜੇ। ਜਦੋਂ ਮਰਨ ਜੂਝਣ ਦੀ ਗੱਲ ਆਈ, ਸਾਡੇ ਕਿਰਪਾਨਾਂ ਨਾਲੋਂ ਵੱਧ ਪਿਆਰ ਗੁਰੂ ਰਾਮਦਾਸ ਦੇ ਘਰ 'ਚ ਜਾ ਕੇ ਵੇਖੋ, ਜਿਨ੍ਹਾਂ ਨੇ ਕੇਸ ਨਹੀਂ ਰੱਖੇ ਉਹ ਕਰਦੇ ਆ, ਜਿਨ੍ਹਾਂ ਨੇ ਦਾੜ੍ਹੀਆਂ ਨਹੀਂ ਰੱਖੀਆਂ ਉਹ ਜ਼ਿਆਦਾ ਪਿਆਰ ਕਰਨ ਡਏ ਆ। ਪਰ ਜਿਹੜੀ ਵਰਦੀ ਤੇ ਕੋਡ ਜਿਹੜਾ ਹੈ ਉਹ ਤੇ ਅਪਣਾਉਣਾ ਹੀ ਪੈਣਾ ਨਾ।
ਹੁਣ ਸਕੂਲ ਆ, ਸਕੂਲ ਦੇ ਵਿੱਚ ਇੱਕ ਬੱਚਾ ਉਹ ਆ ਜਿਹਨੇ ਦਾਖਲਾ ਲਿਆ ਵਾ। ਹੋ ਸਕਦਾ ਉਹਦੀ ਪੜ੍ਹਾਈ ਘੱਟ ਹੋਵੇ, ਹੋ ਸਕਦਾ ਉਹ ਇੰਨਾ ਇੰਟੈਲੀਜੈਂਟ ਨਾ ਹੋਵੇ, ਤੇ ਬਾਹਰੋਂ ਇੱਕ ਬੱਚਾ ਕਵੇ ਕਿ ਮੈਂ ਇੰਟੈਲੀਜੈਂਟ ਵੀ ਪੂਰਾ ਜੇ, ਮੇਰੀ ਹੈਂਡ ਰਾਈਟਿੰਗ ਵੀ ਬੜੀ ਸੋਹਣੀ ਜੇ, ਮੈਂ ਕਿਤਾਬਾਂ ਵੀ ਪੂਰੀਆਂ ਲਿਆਊਂ, ਪਰ ਸਕੂਲ 'ਚ ਦਾਖਲਾ ਨਹੀਂ ਜੇ ਲੈਣਾ ਤੇ ਮੈਨੂੰ ਪਾਸ ਕਰ ਦਿਓ। ਕਦੀ ਕਰੂਗਾ ਪਾਸ ਅਗਲਾ? ਨਾ, ਨਹੀਂ, ਪਹਿਲਾ ਸਟੈਪ ਤੇ ਲਿਆ, ਦਾਖਲ ਤੇ ਹੋ। ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰੂੰਗਾ ਜਿਨ੍ਹਾਂ ਨੇ ਕੇਸ ਨਹੀਂ ਰੱਖੇ, ਅੰਮ੍ਰਿਤ ਨਹੀਂ ਛਕਿਆ, ਤੁਸੀਂ ਸਾਡੇ ਹੋ, ਪਰ ਜੇ ਭੁੱਲ ਗਏ ਹੋ ਤੇ ਹੌਲੀ ਹੌਲੀ ਵਾਪਸ ਮੁੜੋ। ਮੈਂ ਗੱਲ ਉੱਥੇ ਲੈ ਕੇ ਆਵਾਂ, ਕੁਝ ਨਹੀਂ ਗਲਤ ਆਖਿਆ ਜਥੇਦਾਰ ਸਾਹਿਬ ਨੇ। ਜੇ ਸਾਡੀ ਸਿੱਖ ਰਹਿਤ ਮਰਿਆਦਾ 'ਚ ਗੱਲ ਲਿਖੀ ਆ ਕਿ ਗੁਰਬਾਣੀ ਸ਼ਬਦ, ਕਵਿਤਾ ਕੋਈ ਵੀ ਗਾ ਸਕਦਾ ਹੈ, ਕਿਉਂਕਿ ਗੁਰਬਾਣੀ 'ਚ ਨਹੀਂ ਆਉਂਦੀ। ਗੁਰਬਾਣੀ ਸ਼ਬਦ ਸਾਬਤ ਸੂਰਤ ਅੰਮ੍ਰਿਤਧਾਰੀ ਗਾ ਸਕਦਾ ਹੈ, ਗੁਰਬਾਣੀ ਸ਼ਬਦ ਪੜ੍ਹ ਸਕਦਾ ਹੈ। ਇਹਦੇ ਨਾਲ ਮੈਸੇਜ ਨੂੰ ਪੋਜ਼ਿਟਿਵ 'ਚ ਲੈਣਾ ਚਾਹੀਦਾ ਵੀ ਅਸੀਂ ਲੱਤਾਂ ਖਿੱਚਣ ਲੱਗ ਪਏ ਉਸੇ ਵੇਲੇ। ਉਹ ਇੱਕ ਥੱਲੇ ਪੋਸਟਾਂ ਪਾਉਣ ਡਿਆ ਸੀ, ਇਹੋ ਹੀ ਤੱਪੜ ਝਾੜ ਪੱਤਰਕਾਰ, ਜੇ ਉਹ ਚਰਚ 'ਚ ਚਲ ਗਿਆ, ਜੱਸੀ ਫਲਾਣਾ ਚਲ ਗਿਆ, ਉਹ ਥੱਲੇ ਗੁੱਸਾ ਕਰ, ਉਹ ਫਿਰ ਉਹ ਕਹਿੰਦਾ ਸੀ, ਭਾਈ ਮੈਂ ਇਦਾਂ ਦਾ ਨਹੀਂ ਹੈਗਾ, ਸਰੀਰ ਦਾ ਰੋਮ ਰੋਮ ਕਟਾ ਸਕਦਾ, ਮੈਂ ਆਪਣੀ ਜਾਨ ਦੇ ਸਕਦਾ, ਪਰ ਸਿੱਖ ਧਰਮ ਨਹੀਂ ਛੱਡ ਸਕਦਾ। ਇਸ ਕਰਕੇ ਜਿਨ੍ਹਾਂ ਨੂੰ ਇਹਦੇ ਤੇ ਬੇਹੂਦਾ ਟਿੱਪਣੀਆਂ ਕਰਨੀਆਂ ਆਉਂਦੀਆਂ, ਉਹਨਾਂ ਨੂੰ ਘੱਟੋ ਘੱਟ ਫ੍ਰੀ ਮਿਲਦੀ ਆ ਗੁਰਦੁਆਰਿਆਂ 'ਚ, ਨਹੀਂ ਲੈਣੀ ਤੇ ਗੂਗਲ ਤੇ ਜਾ ਕੇ ਤੇ ਫ੍ਰੀ ਡਾਊਨਲੋਡ ਕਰ ਲਓ ਸਿੱਖ ਰਹਿਤ ਮਰਿਆਦਾ। ਉਹਦੇ 'ਚ ਕੱਲੀ ਕੱਲੀ ਗੱਲ ਲਿਖੀ ਆ ਵੀ ਕੀ ਕਰਨਾ ਵਾ ਤੇ ਕੀ ਨਹੀਂ ਕਰਨਾ। ਫੇਰ ਕੁਐਸਚਨ ਕਰੀਏ ਜਥੇਦਾਰ ਨੂੰ, ਫੇਰ ਕੁਐਸਚਨ ਦੂਜੇ ਤੀਜੇ ਨੂੰ ਕਰ ਲਈਏ। ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਮੁਤਾਬਕ ਜੇ ਕੋਈ ਫੈਸਲਾ ਆਉਂਦਾ, ਸਾਨੂੰ ਉਹਦਾ ਸਵਾਗਤ ਕਰਨਾ ਚਾਹੀਦਾ ਹੈ।